ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Depression, Anxiety, ਟੈਨਸ਼ਨ ਜਿਹੜੀ ਕਿ ਬਹੁਤ ਹੀ ਜ਼ਿਆਦਾ ਪ੍ਰੋਬਲਮ ਆ, ਜਦੋਂ ਕਿਸ ਜਿਹਨੂੰ ਹੁੰਦੀ ਆ ਉਸ ਨੂੰ ਪਤਾ ਆ ਕਿ ਇਹ ਦੁੱਖ ਕਿੰਨਾ ਵੱਡਾ ਆ ਤੇ ਇਹ ਤਕਲੀਫ ਜਿਹੜੀ ਆ ਸਾਡੀ ਜ਼ਿੰਦਗੀ ਦਾ ਨਾਸ ਕਰ ਦਿੰਦੀ ਆ। ਸਾਨੂੰ ਇੰਝ ਲੱਗਦਾ ਕਿ ਸਾਡੀ ਜ਼ਿੰਦਗੀ ਵਿੱਚ ਹੁਣ ਕੁਝ ਵੀ ਨਹੀਂ ਬਚਿਆ। ਸੱਚੀ ਐਦਾਂ ਇੰਨੀ ਬੁਰੀ ਹਾਲਤ ਹੁੰਦੀ ਆ ਉਸ ਟਾਈਮ। ਤੇ ਮੈਂ ਆਪਣੀ ਸਟੋਰੀ ਸ਼ੇਅਰ ਕੀਤੀ ਸੀ ਆਪਣੇ ਮੋਟੀਵੇਸ਼ਨਲ ਚੈਨਲ ਤੇ, ਜਦ ਕਿ ਇਹ ਚੈਨਲ ਮੇਰਾ ਕੋਈ ਵੀ ਹੈਲਥ ਨਾਲ ਰਿਲੇਟਡ ਨਹੀਂ ਆ। ਬਸ ਮੈਂ ਆਪਣੀ ਸਟੋਰੀ ਸ਼ੇਅਰ ਕੀਤੀ ਸੀ ਕਿ ਕਿੱਦਾਂ ਮੈਂ Depression, Anxiety ਵਿੱਚੋਂ ਬਾਹਰ ਨਿਕਲੀ, ਜਿਹਦੇ ਵਿੱਚ ਬਹੁਤ ਸਾਰੇ ਕਮੈਂਟ, ਜਦੋਂ ਮੈਂ ਉਹ ਸਾਰੇ ਕਮੈਂਟ ਪੜ੍ਹਦੀ ਹਾਂ ਤਾਂ ਮੈਨੂੰ ਸੱਚੀ ਬਹੁਤ ਬੁਰਾ ਫੀਲ ਹੁੰਦਾ ਤੇ ਬਹੁਤ ਹੀ ਜ਼ਿਆਦਾ ਮੈਨੂੰ ਇੰਝ ਲੱਗਦਾ ਕਿ ਮੈਂ ਉਹਨਾਂ ਦੀ ਕੋਈ ਹੈਲਪ ਕਰ ਸਕਾਂ। ਇਸ ਕਰਕੇ ਦੁਬਾਰਾ ਵੀਡੀਓ ਬਣਾ ਰਹੀ ਹਾਂ ਮੈਂ। ਤੇ ਵੈਸੇ ਮੈਂ ਕੋਈ ਡਾਕਟਰ ਨਹੀਂ ਆ, ਨਾ ਮੈਂ ਕੋਈ ਸਪੈਸ਼ਲ ਕਲਾਸ ਲਈ ਆ ਇਸ ਨਾਲ ਰਿਲੇਟਡ। ਮੈਂ ਤੁਹਾਨੂੰ ਪਹਿਲਾਂ ਵੀ ਪਹਿਲੀਆਂ ਵੀਡੀਓ ਵਿੱਚ ਵੀ ਦੱਸਿਆ ਆ। ਬਸ ਇਹ ਤੁਹਾਡੇ ਜਦੋਂ ਮੈਸੇਜ ਆਉਂਦੇ ਆ ਉਦੋਂ ਮੈਂ ਮੈਨੂੰ ਹੁੰਦਾ ਕਿ ਮੈਂ ਹਨਾ ਉਸ ਮੈਸੇਜ ਨੂੰ ਇੰਨਾ ਵੱਡਾ ਟਾਈਪ ਨਹੀਂ ਕਰ ਸਕਦੀ, ਮੈਂ ਸਾਰੀਆਂ ਦੇ ਜਵਾਬ ਜਿਹੜੇ ਆ ਉਹ ਇੱਕ ਹੀ ਮੈਸੇਜ ਵਿੱਚ ਨਹੀਂ ਦੇ ਸਕਦੀ। ਅਲੱਗ-ਅਲੱਗ ਪ੍ਰੋਬਲਮ ਹਨਾ, Anxiety ਇੱਕ ਤਰ੍ਹਾਂ ਦੀ ਨਹੀਂ ਹੁੰਦੀ, Anxiety ਬਹੁਤ ਤਰ੍ਹਾਂ ਦੀ ਹੁੰਦੀ ਹੈ। ਕਿਸੇ ਨੂੰ Anxiety ਵਿੱਚ ਸਿਰ ਦਰਦ ਹੁੰਦਾ ਆ, ਨੀਂਦ ਨਹੀਂ ਆਉਂਦੀ ਜਾਂ ਫਿਰ ਘਬਰਾਹਟ ਹੁੰਦੀ ਆ, ਕਈਆਂ ਨੂੰ ਬਹੁਤ ਜ਼ਿਆਦਾ ਡਰ ਲੱਗਦਾ ਆ ਤੇ ਕਈਆਂ ਨੂੰ ਅਲੱਗ-ਅਲੱਗ ਵਹਿਮ ਹੁੰਦੇ ਨੇ। ਵਹਿਮ ਵੀ ਸਾਰਿਆਂ ਨੂੰ ਅਲੱਗ-ਅਲੱਗ ਹੀ ਹੁੰਦੇ ਨੇ। ਕਿਸੇ ਨੂੰ ਹੁੰਦਾ ਆ ਕਿ ਮੇਰੀ ਮੇਰੀ ਹੈਲਥ ਨਾਲ ਹੁੰਦੇ, ਹੈਲਥ ਨਾਲ ਰਿਲੇਟਡ ਹੀ ਆ ਕਿ ਸਾਡੇ ਸਰੀਰ ਵਿੱਚ ਕਿਤੇ ਨਾ ਕਿਤੇ ਦਰਦ ਇੱਦਾਂ ਹੁੰਦਾ ਜਿੱਦਾਂ ਕਿ ਇਹ ਦੁੱਖ ਬਣ ਗਿਆ, ਬਹੁਤ ਵੱਡਾ ਦੁੱਖ ਬਣ ਗਿਆ, ਹੁਣ ਇਹ ਠੀਕ ਹੋਣਾ ਹੀ ਨਹੀਂ। ਇੱਦਾਂ ਦੇ ਵਹਿਮ ਹੁੰਦੇ ਆ। ਸਾਰਿਆਂ ਦੇ ਅਲੱਗ-ਅਲੱਗ ਹੀ ਕੁਐਸਚਨ ਸੀ। ਕਈਆਂ ਨੇ ਮੈਨੂੰ ਇਹ ਵੀ ਕੁਐਸਚਨ ਪੁੱਛਿਆ, ਮੈਸੇਜ ਕੀਤਾ, ਸੌਰੀ ਕੁਐਸਚਨ ਕਹਿ ਲਓ, ਮੈਸੇਜ ਕਹਿ ਲਓ, ਕਿ ਤੁਸੀਂ ਜਦੋਂ ਠੀਕ ਹੋ ਗਏ ਤੁਹਾਨੂੰ ਦੁਬਾਰਾ ਇਹ ਪ੍ਰੋਬਲਮ ਹੁੰਦੀ ਆ? ਤੇ ਮੈਂ ਉਹਨਾਂ ਦਾ ਆਨਸਰ ਦਿੱਤਾ ਉਹਨਾਂ ਨੂੰ ਦੋ ਤਿੰਨ ਲਾਈਨਾਂ ਵਿੱਚ ਕਿ ਹਾਂ, ਮੈਨੂੰ ਜਦੋਂ ਕਦੀ ਕਦੀ ਟੈਨਸ਼ਨ ਤਾਂ ਸਾਰਿਆਂ ਨੂੰ ਹੀ ਹੁੰਦੀ ਆ, ਬਿਲਕੁਲ, ਜੋ ਮਾਨਸਿਕ ਤੌਰ ਤੇ ਸਰੀਰਕ ਤੌਰ ਤੇ ਵੀ ਠੀਕ ਆ। ਟੈਨਸ਼ਨ ਤਾਂ ਦੁੱਖ ਸੁੱਖ ਜ਼ਿੰਦਗੀ 'ਚ ਆਉਂਦੇ ਨੇ, ਚਿੰਤਾ ਹੁੰਦੀ ਆ, ਪਰ ਪਹਿਲਾਂ ਵਾਂਗ ਮੈਨੂੰ ਹੁਣ ਉਹ ਜਿਹੜੀ ਚਿੰਤਾ ਆ, ਉਹ ਟੈਨਸ਼ਨ ਆ, ਉਹ ਡਰਾਉਂਦੀ ਨਹੀਂ ਆ। ਤੇ ਮੈਂ ਉਹਨਾਂ ਦਾ ਜਵਾਬ ਦਿੱਤਾ ਤੇ ਹੁਣ ਵੀ ਮੈਂ ਦੱਸਣਾ ਚਾਹੁੰਦੀ ਹਾਂ ਕਿ ਮੈਨੂੰ ਹੁਣ ਪਹਿਲਾਂ ਵਾਂਗ ਟੈਨਸ਼ਨ ਨਹੀਂ ਹੁੰਦੀ। ਮੈਂ ਆਪਣੀ ਜਿੰ ਜੇ ਮੈਨੂੰ ਟੈਨਸ਼ਨ ਹੁੰਦੀ ਤਾਂ ਸ਼ਾਇਦ ਮੈਂ ਆਪਣਾ ਇਹ ਚੈਨਲ ਖੋਲ੍ਹਣ ਦੀ ਹਿੰਮਤ ਨਹੀਂ ਰੱਖਦੀ, ਕਿਉਂਕਿ ਜਦੋਂ ਮੈਨੂੰ ਇਹ ਪ੍ਰੋਬਲਮ ਸੀ ਨਾ, ਮੈਂ ਤਾਂ ਕਿਸੇ ਨਾਲ ਗੱਲ ਵੀ ਨਹੀਂ ਸੀ ਕਰਦੀ। ਮੈਨੂੰ ਆਪ ਬਸ ਸੋਚਦੀ ਰਹਿੰਦੀ ਸੀ, ਨੈਗੇਟਿਵ ਸੋਚੀ ਜਾਣਾ, ਕਿਸੇ ਨਾਲ ਵੀ ਗੱਲ ਕਰਨ ਤੋਂ ਡਰਨਾ। ਜੇ ਮੈਂ ਉਸ ਪ੍ਰੋਬਲਮ ਚੋਂ ਨਿਕਲ ਕੇ ਅੱਜ ਇਹ ਕੰਮ ਕਰ ਰਹੀ ਹਾਂ ਆਪਣੀ ਜ਼ਿੰਦਗੀ ਵਿੱਚ ਕੁਛ, ਚਲੋ ਮੈਂ ਕਹਿ ਲਓ ਕਿ ਮੈਂ ਫ੍ਰੀ ਰਹਿਣ ਨਾਲੋਂ ਚਾਹੁੰਦੀ ਸੀ ਕਿ ਮੈਂ ਕੁਛ ਨਾ ਕੁਛ ਕਰਾਂ ਹਨਾ। ਹੋਰ ਵੀ ਮੈਂ ਆਪਣੀ ਲਾਈਫ ਵਿੱਚ ਕੁਛ ਨਾ ਕੁਛ ਬਿਜ਼ੀ ਰਹਿੰਦੀ ਹਾਂ, ਕੁਛ ਨਾ ਕੁਛ ਕਰਦੀ ਹਾਂ ਕਿ ਜਿਹਦੇ ਨਾਲ ਮੈਂ ਬਿਜ਼ੀ ਰਵਾਂ ਤੇ ਆਪਣੀ ਜ਼ਿੰਦਗੀ 'ਚ ਗਰੋਥ ਕਰਾਂ ਹਨਾ, ਵਧੀਆ ਵਧੀਆ ਪਾਸੇ ਜਾਵਾਂ। ਤੇ ਉਹਦੇ ਕਰਕੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਹੁਣ ਮੈਨੂੰ ਇਹ ਪ੍ਰੋਬਲਮ ਜਿਹੜੀ ਆ ਡਰਾਉਂਦੀ ਨਹੀਂ ਆ। ਕੋਈ ਵੀ ਪ੍ਰੋਬਲਮ ਆ ਜੇ ਮੈਂ ਡਰਦੀ ਨਹੀਂ ਆ। ਮੇਰਾ ਸਗੋਂ ਪਹਿਲਾਂ ਨਾਲੋਂ ਵੀ ਹੌਸਲਾ ਜਿਹੜਾ ਵਾ ਵਧੀਆ ਹੋ ਗਿਆ। ਤੇ ਇਹਦੇ ਵਿੱਚ ਅੱਜ ਦੀ ਵੀਡੀਓ ਵਿੱਚ ਮੈਂ ਦੱਸਾਂਗੀ ਕਿ ਜਿੰਨਾ ਵਿੱਚ ਜ਼ਿਆਦਾਤਰ ਮੈਸੇਜ ਆਏ ਕਿ ਸਾਨੂੰ ਇੰਝ ਲੱਗਦਾ ਕਿ ਸਾਨੂੰ Heart Attack ਆ ਜਾਣਾ, ਧੜਕਣ ਤੇਜ਼ ਹੋ ਜਾਣੀ, ਜਦੋਂ Depression ਹੁੰਦਾ ਨਾ, ANXIETY ਹੁੰਦੀ ਹੈ, ਜਦੋਂ ਕੋਈ ਵੀ ਸਾਨੂੰ ਦਿਨ ਵਿੱਚ ਕਈ ਵਾਰੀ ਸਵੇਰੇ ਸਵੇਰੇ ਮਾਰਨਿੰਗ ਟਾਈਮ ਜਾਂ ਈਵਨਿੰਗ ਟਾਈਮ, ਖਾਸ ਕਰਕੇ ਜਦੋਂ ਸਾਰੇ ਸੌਂ ਜਾਂਦੇ, ਨੀਂਦ ਨਹੀਂ ਆਉਂਦੀ, ਉਦੋਂ ਅਚਾਨਕ ਇੱਦਾਂ ਲੱਗਦਾ ਕਿ ਸਾਡੀ ਜਿਹੜੀ ਹਾਰਟ ਬੀਟ ਆ ਉਹ ਤੇਜ਼ ਹੋ ਗਈ ਆ, ਸਾਨੂੰ Heart Attack ਆ ਜਾਏਗਾ, ਹੈ ਨਾ। ਕਈਆਂ ਨੂੰ ਇਹ ਪ੍ਰੋਬਲਮ ਹੁੰਦੀ ਆ। ਤਾਂ ਉਹਦੇ ਵਾਸਤੇ ਜਦੋਂ ਮੈਨੂੰ ਇੱਦਾਂ ਹੁੰਦਾ ਸੀ ਤਾਂ ਮੈਂ ਬਹੁਤ ਸਾਰੀਆਂ ਵੀਡੀਓ ਵੀ ਦੇਖਦੀ ਸੀ, ਹੈ ਨਾ, ਮੈਡੀਸਿਨ ਵੀ ਖਾ ਰਹੀ ਸੀ, ਤਾਂ ਵੀ ਮੈਨੂੰ ਫਰਕ ਨਹੀਂ ਲੱਗਦਾ। ਜਦੋਂ ਮੈਂ ਇੱਕ ਚੈਨਲ ਆ, ਉਹਦਾ ਮੈਂ ਨਾਮ ਮੈਂਸ਼ਨ ਕਰ ਦਾਂਗੀ ਡਿਸਕ੍ਰਿਪਸ਼ਨ ਵਿੱਚ, ਵੀਡੀਓ ਵੀ ਲਿੰਕ ਵੀ ਉਹਨਾਂ ਦਾ ਸ਼ੇਅਰ ਕਰਾਂਗੀ, ਤੁਸੀਂ ਚੈੱਕ ਕਰ ਲਿਓ, ਸ਼ਾਇਦ ਤੁਸੀਂ ਦੇਖਦੇ ਵੀ ਹੋਵੋਗੇ। ਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਕੁਝ ਟੈਕਨੀਕ ਸੀ ਤੇ ਉਹਦੇ ਵਿੱਚ ਉਹਨਾਂ ਚੈਨਲ ਦਾ ਨਾਮ ਆ Achieve Happily Self Improvement, Achieve Happily Self Improvement, Doctor Gur Iqbal Singh ਦੀ ਆ ਚੈਨਲ ਆ ਉਹਨਾਂ ਦਾ। ਉਹਨਾਂ ਦੀਆਂ ਵੀਡੀਓ ਨੂੰ ਮੈਂ ਫੋਲੋ ਕਰਦੀ ਸੀ। ਜਿੱਦਾਂ ਉਹ ਕਹਿੰਦੇ ਸੀ ਮੈਨੂੰ ਉੱਦਾਂ ਮੈਂ, ਉਹ ਨਹੀਂ ਸੀ ਮੈਨੂੰ ਕਹਿੰਦੇ, ਜਿੱਦਾਂ ਉਹ ਵੀਡੀਓ ਵਿੱਚ ਕਹਿੰਦੇ ਸੀ ਉੱਦਾਂ ਮੈਂ ਕਰਦੀ ਸੀ ਤੇ ਮੈਨੂੰ ਉਹਦੇ ਨਾਲ ਬਹੁਤ ਜ਼ਿਆਦਾ ਫਰਕ ਲੱਗਿਆ। ਉਹਨਾਂ ਦੀ ਜਿਹੜੀ Heart Attack ਵਾਲੀ ਵੀਡੀਓ ਕਿ ਜਦੋਂ ਸਾਨੂੰ ਇੱਦਾਂ ਫੀਲ ਹੁੰਦਾ ਹੈ ਕਿ ਸਾਨੂੰ ਅਟੈਕ ਆ ਜਾਏਗਾ, ਦਰਦ ਫੀਲ ਹੁੰਦਾ ਜਾਂ ਫਿਰ ਧੜਕਣ ਤੇਜ਼ ਹੋ ਜਾਣੀ, ਬੇਚੈਨੀ ਹੋਣੀ, ਡਰ ਲੱਗਣਾ, ਤਾਂ ਉਸ ਵਿੱਚ ਸਭ ਤੋਂ ਪਹਿਲਾਂ ਕੰਮ ਕੀ ਕਰਨਾ ਆ ਕਿ ਜਦੋਂ ਵੀ ਤੁਹਾਨੂੰ ਇੱਦਾਂ ਲੱਗੇ, ਤੁਸੀਂ ਬਰੀਥਿੰਗ ਕਰੋ। ਜਦੋਂ ਤੁਹਾਨੂੰ ਉਸ ਅਟੈਕ ਤੋਂ ਬਾਹਰ ਆ ਜਾਓ, ਜਦੋਂ ਤੁਹਾਨੂੰ ਲੱਗੇ ਕਿ ਇਹ ਚੀਜ਼ ਤੋਂ ਹੁਣ ਮੈਂ ਥੋੜ੍ਹਾ ਜਿਹਾ ਬਾਹਰ ਨਿਕਲ ਗਿਆ, ਉਸ ਟਾਈਮ ਉਹ ਥੋੜ੍ਹੇ ਟਾਈਮ ਲਈ ਹੁੰਦਾ, ਬਾਅਦ ਵਿੱਚ ਰੁਕ ਜਾਂਦਾ। ਤੇ ਉਸ ਟਾਈਮ ਤੁਸੀਂ ਕੀ ਕਰੋ, ਬਾਅਦ ਵਿੱਚ ਬਰੀਥਿੰਗ ਕਰੋ। ਬਰੀਥਿੰਗ ਕਰਨ ਦੇ ਨਾਲ ਜਿਹੜਾ ਵਾ, ਬਰੀਥਿੰਗ ਕਿੱਦਾਂ ਕਰਨੀ ਆ, ਲੰਮਾ ਸਾਹ ਖਿੱਚਣਾ ਅੰਦਰ ਤੇ ਉਸ ਨੂੰ ਦਸ ਦਸ ਤੱਕ ਕਾਊਂਟ ਕਰੋ, ਆਪਣੇ ਅੰਦਰ ਕਾਊਂਟਿੰਗ ਕਰੋ, ਦਸ ਤੱਕ ਕਾਊਂਟ ਕਰੋ, ਫਿਰ ਉਸ ਨੂੰ ਬਾਹਰ ਕੱਢ ਦਿਓ। ਇੱਦਾਂ ਤੁਸੀਂ ਪੰਜ ਛੇ ਵਾਰੀ ਕਰਨਾ ਆ। ਪੰਜ ਛੇ ਵਾਰੀ ਕਰਨ ਤੋਂ ਬਾਅਦ ਇਹ ਇਸ ਚੀਜ਼ ਨਾਲ ਤੁਹਾਨੂੰ ਬਹੁਤ ਹੀ ਜਿਹੜਾ ਰਿਲੈਕਸ ਹੋਵੇਗਾ, ਤੁਹਾਡਾ ਮਾਈਂਡ ਰਿਲੈਕਸ ਹੋਵੇਗਾ। ਇਸ ਤੋਂ ਇਲਾਵਾ ਨੰਬਰ ਦੋ, ਤੁਸੀਂ ਆਪਣੀ ਲੋਕੇਸ਼ਨ ਚੇਂਜ ਕਰ ਦਿਓ। ਜਦੋਂ ਤੁਹਾਨੂੰ ਲੱਗਦਾ ਨਾ ਕਿ ਤੁਹਾਨੂੰ ਬਹੁਤ ਜ਼ਿਆਦਾ ਘਬਰਾਹਟ ਹੋ ਰਹੀ ਆ, ਹਾਰਟ ਬੀਟ ਤੇਜ਼ ਹੋ ਰਹੀ ਆ, ਤੁਹਾਨੂੰ ਮਹਿਸੂਸ ਹੋ ਰਿਹਾ, ਤੁਸੀਂ ਜੇ ਬੈੱਡ ਤੇ ਬੈਠੇ ਹੋ, ਬੈੱਡ ਤੋਂ ਬਾਹਰ ਚਲੇ ਜਾਓ, ਥੋੜ੍ਹਾ ਵਾਕ ਕਰ ਲਓ। ਜੇ ਘਰ ਦੇ ਅੰਦਰ ਹੋ ਤਾਂ ਬਾਹਰ ਚਲ ਜਾਓ। ਜੇ ਤੁਹਾਨੂੰ ਬਾਹਰ ਇੱਦਾਂ ਮਹਿਸੂਸ ਹੋ ਰਿਹਾ ਤਾਂ ਤੁਸੀਂ ਅੰਦਰ ਚਲ ਜਾਓ, ਅੰਦਰ ਬੈਠ ਜਾਓ ਜਾ ਕੇ, ਜਿੱਥੇ ਤੁਹਾਨੂੰ ਸਹੀ ਲੱਗਦਾ ਉੱਥੇ ਬੈਠੋ, ਪਰ ਉਸ ਲੋਕੇਸ਼ਨ ਤੁਸੀਂ ਆਪਣੀ ਲੋਕੇਸ਼ਨ ਚੇਂਜ ਕਰਕੇ ਵੇਖੋ। ਨੰਬਰ ਤਿੰਨ, ਤੁਸੀਂ ਜਦੋਂ ਵੀ ਤੁਹਾਨੂੰ ਇਹ Heart Attack, ਪੈਨਿਕ ਅਟੈਕ ਹੁੰਦੇ ਆ, ਉਸ ਤੋਂ ਬਾਅਦ ਤੁਸੀਂ ਇੱਕ ਕੰਮ ਜ਼ਰੂਰ ਕਰਨਾ ਵਾ ਕਿ ਦਿਨ ਵਿੱਚ ਜਦੋਂ ਤੁਸੀਂ ਠੀਕ ਹੁੰਦੇ ਹੋ ਨਾ, ਜਦੋਂ ਕੋਈ ਵੀ ਤੁਹਾਨੂੰ ANXIETY ਨਹੀਂ ਹੋ ਰਹੀ, ਉਸ ਟਾਈਮ ਤੁਸੀਂ ਇੱਕ ਡਾਇਰੀ ਲਿਖੋ, ਜਿਹਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੀਆਂ, ਜਦੋਂ ਤੁਹਾਨੂੰ ਇਹ ਪੈਨਿਕ ਅਟੈਕ ਜਾਂ ਇੱਦਾਂ ਦੀ ਹਾਰਟ ਬੀਟ ਤੇਜ਼ ਹੋਣ ਵਾਲੀ ਪ੍ਰੋਬਲਮ ਆਈ, ਉਸ ਉਸ ਤੋਂ ਪਹਿਲਾਂ ਕੀ ਮਹਿਸੂਸ ਕੀਤਾ ਤੁਸੀਂ, ਕਿੰਨਾਂ ਨੂੰ ਮਿਲੇ, ਕੀ ਗੱਲ ਹੋਈ, ਸਾਰਾ ਕੁਝ ਲਿਖੋ। ਜਿਹੜੇ ਨੈਗੇਟਿਵ ਥਾਟ ਹੁੰਦੇ, ਪੋਜ਼ੀਟਿਵ ਥਾਟ, ਸਾਰੇ ਲਿਖੋ ਕਿ ਤੁਹਾਨੂੰ ਕੀ ਮਹਿਸੂਸ ਹੁੰਦਾ ਆ। ਲਿਖਣ ਦੇ ਨਾਲ ਪ੍ਰੋਬਲਮ ਬਹੁਤ ਘਟਦੀ ਹੈ। ਜਿਹੜੀ ਚੀਜ਼ ਤੁਸੀਂ ਸ਼ੇਅਰ ਨਹੀਂ ਕਰ ਸਕਦੇ, ਉਸ ਨੂੰ ਲਿਖੋ।
ਲਾਸਟ ਪੁਆਇੰਟ, ਜੋ ਮੈਂ ਪਹਿਲਾਂ ਵੀ ਆਪਣੀ ਵੀਡੀਓ ਵਿੱਚ ਕਿਹਾ, ਸਭ ਤੋਂ ਜ਼ਰੂਰੀ ਕੰਮ ਜਿਸ ਨੇ ਮੈਨੂੰ ਇਸ ਪ੍ਰੋਬਲਮ ਵਿੱਚੋਂ ਬਾਹਰ ਕੱਢਿਆ, ਉਹ ਹੀ ਰੱਬ ਨਾਲ ਜੁੜੋ। ਮਨ ਦੀ ਸ਼ਾਂਤੀ ਦਾ ਕੋਈ ਨਾ ਕੋਈ ਆਧਾਰ ਹੋਣਾ ਚਾਹੀਦਾ। ਰੱਬ ਨਾਲ ਜੁੜੋ, ਪਾਠ ਕਰੋ, ਸਿਮਰਨ ਕਰੋ, ਸੇਵਾ ਕਰੋ, ਕੁਛ ਵੀ ਕਰੋ ਜਿਹਦੇ ਨਾਲ ਤੁਹਾਨੂੰ ਜਿਹੜੀ ਹੈ ਤੁਹਾਡੇ ਮਨ ਨੂੰ ਸ਼ਾਂਤੀ ਮਿਲੇ। ਜਦੋਂ ਤੁਸੀਂ ਪਰਮਾਤਮਾ ਨਾਲ ਜੁੜੋਗੇ, ਪਰਮਾਤਮਾ ਦਾ ਨਾਮ ਜਪੋਗੇ ਨਾ, ਤੁਹਾਡਾ ਹੌਲੀ ਹੌਲੀ ਕਰਕੇ ਜਿਹੜੀ ਇਹ ਪ੍ਰੋਬਲਮ ਘਟਣੀ ਸ਼ੁਰੂ ਹੋ ਜਾਂਦੀ ਆ। ਇੱਕਦਮ ਤਾਂ ਨਹੀਂ, ਇੱਕ ਦਸ ਦਿਨਾਂ ਪੰਦਰਾਂ ਦਿਨਾਂ ਵਿੱਚ ਨਹੀਂ ਅਸਰ ਹੁੰਦਾ, ਹੌਲੀ ਹੌਲੀ ਘਟਦੀ ਘਟਦੀ ਇੱਕਦਮ ਖਤਮ ਹੋ ਜਾਂਦੀ ਹੈ। ਜੇ ਤੁਸੀਂ ਕਹਿੰਦੇ ਹੋ ਨਾ ਕਿ Anxiety ਜਾਂ Depression ਵਾਲੀ ਪ੍ਰੋਬਲਮ ਭਾਵੇਂ ਤੁਹਾਡੀ ਕਿੰਨੀ ਵੀ ਪੁਰਾਣੀ ਆ, ਚੌਦਾਂ ਸਾਲ, ਪੰਦਰਾਂ ਸਾਲ, ਦਸ ਸਾਲ, ਹਨਾ, ਕਿਸੇ ਦੀ ਹੋਰ ਜੇ ਕਿਸੇ ਦੀ ਬਹੁਤ ਘੱਟ ਆ ਤਾਂ ਉਹ ਹੋਰ ਵੀ ਜਲਦੀ ਠੀਕ ਹੋ ਜਾਣਗੇ। ਜਿਨ੍ਹਾਂ ਦੇ ਪੰਦਰਾਂ ਸੋਲਾਂ ਸਾਲ, ਮੇਰੀ ਤੇ ਬਹੁਤ ਘੱਟ ਸੀ ਇਹ ਪ੍ਰੋਬਲਮ, ਥੋੜ੍ਹਾ ਟਾਈਮ ਮੇਰੇ ਨਾਲ ਰਹੀ, ਮਤਲਬ ਦੋ ਤਿੰਨ ਸਾਲ ਪ੍ਰੋਬਲਮ ਇਹ ਮੈਨੂੰ ਰਹੀ। ਸਾਲ ਇੱਕ ਤਾਂ ਮੈਨੂੰ ਪਤਾ ਹੀ ਨਹੀਂ ਚੱਲਿਆ ਕਿ ਮੈਨੂੰ ਇਹ ਪ੍ਰੋਬਲਮ ਹੈਗੀ ਆ। ਇੱਕ ਸਾਲ ਤਾਂ ਮੈਂ ਇਹੀ ਸਮਝਦੀ ਰਹੀ ਕਿ ਮੈਂ ਬਿਮਾਰ ਆ, ਮੈਨੂੰ ਕੋਈ ਨਾ ਕੋਈ ਦੁੱਖ ਲੱਗ ਗਿਆ ਜੋ ਠੀਕ ਨਹੀਂ ਹੋ ਸਕਦਾ, ਹਨਾ। ਜਿੱਥੇ ਵੀ ਦਰਦ ਹੋਣੀ ਬਸ ਉੱਥੇ ਕੁਛ ਨਾ ਕੁਛ ਮੈਂ ਬਣਾ ਦੇਣਾ ਕਿ ਇਹ ਹੁਣ ਕੈਂਸਰ ਆ, ਇਹ ਹੁਣ ਕਿਡਨੀਆਂ ਖਰਾਬ ਆ, ਇੱਦਾਂ ਕੁਛ ਨਾ ਕੁਛ ਮੈਂ ਆਪਣੇ ਕੋਲੋਂ ਹੀ ਬਣਾ ਦਿੰਦੀ, ਟੈਸਟ ਕਰਵਾਈ ਜਾਂਦੀ, ਡਾਕਟਰਾਂ ਦੇ ਇੰਨੇ ਜ਼ਿਆਦਾ ਚੱਕਰ ਕਿ ਮੈਨੂੰ ਆਪਣੇ ਟੈਸਟਾਂ 'ਤੇ ਨਹੀਂ ਯਕੀਨ ਆਉਂਦਾ। ਜਦੋਂ ਟੈਸਟ ਕਰਵਾਉਣਾ ਕੁਛ ਨਹੀਂ ਆਉਣਾ, ਮੈਨੂੰ ਲੱਗਣਾ ਕਿ ਨਹੀਂ, ਟੈਸਟ ਜਿਹੜੇ ਆ ਹੋਰ ਵੀ ਹੋਣੇ ਚਾਹੀਦੇ ਆ। ਅਤੇ ਬਾਅਦ ਵਿੱਚ ਜਦੋਂ ਸਾਲ ਬਾਅਦ ਪਤਾ ਲੱਗਾ ਕਿ ਇਹ ਮੇਰੇ ਸਿਰ ਦੀ ਪ੍ਰੋਬਲਮ ਆ, ਇਹ ਮੈਨੂੰ Depression ਆ, Anxiety ਆ। ਫਿਰ ਮੈਨੂੰ ਜਦੋਂ Depression ਵਾਲੀ ਦਵਾਈ ਮੇਰੀ ਚੱਲੀ, ਫਿਰ ਮੈਂ ਉਹਨਾਂ ਦਵਾਈ ਦੇ ਨਾਲ ਨਾਲ, ਮੈਡੀਸਿਨ ਦੇ ਨਾਲ ਨਾਲ ਪਰਮਾਤਮਾ ਦੇ ਨਾਮ ਦਾ ਸਹਾਰਾ ਲਿਆ। ਇਹਨਾਂ ਕੁਛ ਆਦਤਾਂ ਨੂੰ ਜਿੱਦਾਂ ਬਰੀਥਿੰਗ ਬਰੀਥਿੰਗ ਕੀਤੀ, ਆਪਣਾ ਆਪਣੇ ਆਪ ਨੂੰ ਜਿਹੜਾ ਵਾ ਥੋਟ ਆਪਣੇ ਚੇਂਜ ਕੀਤੇ, ਆਪ ਆਪਣੇ ਆਪ ਨੂੰ ਹੌਸਲਾ ਦਿੱਤਾ ਅਤੇ ਪਰਮਾਤਮਾ ਬਸ ਸਭ ਤੋਂ ਵੱਡਾ ਹੌਸਲਾ ਪਰਮਾਤਮਾ ਦਾ ਨਾਮ ਸੀ, ਜਿਸ ਨੇ ਆਪਣੇ ਆਪ ਹੀ ਮੇਰੇ ਸਾਰੇ ਜਿਹੜੇ ਆ ਕੰਮ, ਜਿਹੜੀਆਂ ਮੇਰੀਆਂ ਆਦਤਾਂ ਜਿਹੜੀਆਂ ਉਹ ਚੇਂਜ ਕਰਵਾ ਦਿੱਤੀਆਂ। ਅਤੇ ਅੱਜ ਵੀ ਪਰਮਾਤਮਾ ਦੀ ਕਿਰਪਾ ਦੇ ਨਾਲ ਜਿਹੜਾ ਇਸ ਚੀਜ਼ ਨੂੰ ਮੈਂ ਕੰਟੀਨਿਊ ਰੱਖਿਆ ਆਪਣੀਆਂ ਸਾਰੀਆਂ ਆਦਤਾਂ ਨੂੰ, ਅਤੇ ਮੈਨੂੰ ਇਹ ਪ੍ਰੋਬਲਮ ਜਿਹੜੀ ਆ ਬਿਲਕੁਲ ਨਹੀਂ ਆ। ਕੋਈ ਮੈਡੀਸਿਨ ਨਹੀਂ ਖਾਣੀ ਪੈਂਦੀ, ਕੁਛ ਵੀ ਨਹੀਂ, ਕੋਈ ਨਾ ਨੀਂਦ ਦੀ ਗੋਲੀ, ਕੁਛ ਵੀ ਨਹੀਂ। ਪਰਮਾਤਮਾ ਦੀ ਇੰਨੀ ਕਿਰਪਾ ਆ। ਤੁਸੀਂ ਵੀ ਪਰਮਾਤਮਾ ਦਾ ਨਾਮ ਜਪੋ, ਨਹੀਂ ਵੀ ਦਿਲ ਕਰਦਾ ਤਾਂ ਵੀ ਜਪੋ, ਪਾਠ ਕਰਿਆ ਕਰੋ, ਸਿਮਰਨ ਕਰਿਆ ਕਰੋ, ਸੇਵਾ ਕਰੋ, ਗੁਰਦੁਆਰਾ ਸਾਹਿਬ ਜਾ ਕੇ ਸੇਵਾ ਕਰੋ, ਕੁਛ ਵੀ ਕਰੋ ਜੀ ਜੋ ਵੀ ਤੁਹਾਡਾ ਦਿਲ ਕਰਦਾ ਆ, ਪਰ ਪਰਮਾਤਮਾ ਨਾਲ ਜੁੜੋ। ਸਭ ਤੋਂ ਜਿਹੜਾ ਮੇਨ ਕੰਮ ਆ ਜੇ ਜੋ ਤੁਹਾਨੂੰ ਠੀਕ ਕਰ ਸਕਦਾ ਆ, ਸਭ ਤੋਂ ਵੱਡੀ ਮੈਡੀਸਿਨ ਜਿਹੜੀ ਪਰਮਾਤਮਾ ਦਾ ਨਾਮ, ਪੂਰੇ ਵਿਸ਼ਵਾਸ ਨਾਲ ਪਰਮਾਤਮਾ ਦਾ ਨਾਮ ਜਪੋ, ਆਪਣੇ ਆਪ ਦੇਖਿਓ ਤੁਸੀਂ ਕਿੱਦਾਂ ਠੀਕ ਹੁੰਦੇ ਹੋ। ਲਾਸਟ ਵਿੱਚ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮੇਰਾ ਮੋਟੀਵੇਸ਼ਨਲ ਚੈਨਲ ਆ, ਕੋਈ ਹੈਲਥ ਨਾਲ ਰਿਲੇਟਡ ਚੈਨਲ ਨਹੀਂ ਆ, ਪਰ ਜਦੋਂ ਤੁਹਾਡੇ ਮੈਸੇਜ ਆਉਂਦੇ ਆ ਤਾਂ ਫਿਰ ਮੈਨੂੰ ਹੁੰਦਾ ਹੈ ਕਿ ਮੈਂ ਜ਼ਰੂਰ ਰਿਪਲਾਈ ਤਾਂ ਨਹੀਂ ਕਰ ਸਕਦੀ ਤੇ ਵੀਡੀਓ ਜ਼ਰੂਰ ਪਾਵਾਂ, ਜਿਹਦੇ ਨਾਲ ਤੁਹਾਨੂੰ ਸਮਝ ਲੱਗੇ ਕਿ ਮੈਂ ਕਿੱਦਾਂ ਇਸ ਬਿਮਾਰੀ ਚੋਂ ਬਾਹਰ ਆਈ।